ਸਿੰਘ ਸਭਾ ਕੋਈ ਛੋਟੀ ਸੰਸਥਾ ਨਹੀਂ, ਐਡੀ ਵੱਡੀ ਸੰਸਥਾ, ਉਨੇ ਵੱਡੇ ਖਿਲਾਰੇ ਨੇ। ਤੁਸੀਂ ਕੀ ਸਮਝਦੇ ਹੋ?
ਉਹ ਹੁਣ ਮਤਲਬ 3 ਸਾਲਾਂ ਦਾ ਪੈਸਾ 11 ਬਿਲੀਅਨ ਜਿੱਦਾਂ ਤੁਸੀਂ ਕਿਹਾ ਵੀ 4 ਮਿਲੀਅਨ ਬਣਦਾ ਸਾਲ ਦਾ, 4.5, ਤੁਸੀਂ 4 ਮਿਲੀਅਨ ਹੀ ਲਾ ਲਓ, 12 ਮਿਲੀਅਨ ਕਿੱਥੇ?
4.5 ਮਿੰਟ।
ਇਹ ਮੇਰਾ ਸਵਾਲ ਹੈ। ਉਦੋਂ ਵੀ ਮੈਂ ਕੀਤਾ ਸੀ, ਅੱਜ ਤਾਈਂ ਉਹਦਾ ਜਵਾਬ ਨਹੀਂ ਆਇਆ। ਕੀ ਕੀਤੀ?
ਜਿਨ੍ਹਾਂ ਨੂੰ ਸਵਾਲ ਕੀਤਾ ਸੀ ਤਾਂ ਉਹਨਾਂ ਨੂੰ ਪੁੱਛ ਸਕਦੇ ਨਾ।
ਇੱਕ ਮਿੰਟ, ਨਹੀਂ, ਮੈਂ ਸਵਾਲ ਇੱਦਾਂ ਨਹੀਂ ਸਵਾਲ ਹੁੰਦਾ, ਇੱਦਾਂ ਮੂਹਰੇ ਬੈਠੇ ਹੁਣ ਮੈਂ ਅੱਗੇ ਵੀ ਕਿਹਾ।
ਕਿਉਂ ਇਹ ਬਾਰ-ਬਾਰ ਛੜਾ ਮਾਰਨ ਵਾਲਾ ਸ਼ਬਦ ਵਰਤਦੇ?
ਨਹੀਂ ਨਹੀਂ ਨਹੀਂ, ਇੱਕ ਮਿੰਟ, ਕਿਉਂ ਨਾ ਕਹਾਂ ਯਾਰ, ਹੱਦ ਹੋ ਗਈ। ਜਾਂ ਬੰਦਿਆਂ ਨੂੰ ਤੁਸੀਂ 20 15 ਸਾਲ ਤੁਸੀਂ ਉਹਨਾਂ ਨੂੰ ਚੌਧਰਾਂ ਕਰਾਈਆਂ ਹੋਣ।
ਤੁਹਾਨੂੰ ਕੀ ਲੱਗਦਾ ਜਿਹੜਾ ਤੁਸੀਂ ਕਹਿਣਾ ਚਾਹੁੰਦੇ ਆ, ਜਿਹੜਾ ਤੁਹਾਡੇ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਹੋਈ ਹੈ, ਗਲਤ ਹੋਈ ਹੈ?
ਜੇ ਅਸੀਂ ਸੰਵਿਧਾਨ ਬਦਲਿਆ, ਸਰਦਾਰ ਹਿੰਮਤ ਸਿੰਘ ਸੋਹੀ ਤੇ ਪ੍ਰੀਤਮ ਸਿੰਘ ਬਰਾੜ, ਅਸੀਂ ਤਿੰਨ ਬੰਦੇ ਉੱਥੇ ਉਹਨਾਂ ਦੇ ਲਏ, ਵੋਟਾਂ ਪਈਆਂ, ਅਸੀਂ ਤਿੰਨੇ ਬੰਦੇ ਉਹਨਾਂ ਦੇ ਲੈ ਲਏ, ਖੜੇ ਕਰ ਲਏ ਉੱਥੇ ਜਿੱਥੇ ਵੋਟਾਂ ਪੈਂਦੀਆਂ ਸੀ। 2/3 ਵੋਟ ਲੈਣੀ ਬਹੁਤ ਔਖੀ।
ਮਤਲਬ ਸਾਹਿਬ, ਲਗਭਗ 90,000 ਤੋਂ ਲੱਖ ਸੰਗਤ ਆ, ਮੈਨੂੰ ਜਿੰਨਾ ਕੁ ਮੋਟਾ ਮੋਟਾ ਪਤਾ ਲੱਗਦਾ।
ਇਹ
ਇਹਦਾ ਮਤਲਬ ਲੋਕ ਤੁਹਾਡੇ ਤੇ ਵਿਸ਼ਵਾਸ ਹੀ ਨਹੀਂ ਕਰ ਰਹੇ ਸਭਾ ਤੇ। ਸਾਹਿਬ, ਹੁਣ ਤੁਸੀਂ ਬਾਹਰ ਕਰਕੇ ਕਹਿ ਰਹੇ ਕਿ ਤੁਹਾਡੇ ਕਾਰਜਕਾਲ 'ਚ ਵੀ ਵੋਟਾਂ ਇੰਨੀਆਂ ਕੀ ਬਣਦੀਆਂ ਸੀ,
ਇਹ ਜਿਹੜੀਆਂ ਪਹਿਲੇ ਸਮੇਂ ਦੇ ਵਿੱਚ ਵੋਟ 14-14, 15-15 ਹਜ਼ਾਰ ਵੋਟ ਪਾਉਂਦੀ ਸੀ, 10,000 ਵੋਟ ਸੀ।
ਘਟੀ ਕਿਉਂ?
ਘਟਣ ਦਾ ਕਾਰਨ ਇਹੀ ਕਿ ਜਦੋਂ ਪਾਬੰਦੀਆਂ ਲਾਉਂਦੇ ਆ, ਹਰ ਵਾਰੀ ਪਾਸਪੋਰਟ ਲੈ ਕੇ ਆ ਕਰੌਲੀ ਦਾ ਉਹਨੇ ਜਿਹੜਾ ਗੁਰਦੁਆਰਾ ਨਵਾਂ ਲਿਆ ਹੈ, ਉਹ ਤਾਂ ਦਿਖਾਤਾ ਆਪਦੀ ਇੰਟਰਵਿਊ ਦੇ ਵਿੱਚ, ਪਰ ਆਹ ਜਿਹੜਾ ਕਰੌਲੀ ਵਾਲਾ ਗੁਰਦੁਆਰਾ ਵਿਕਿਆ।
ਸਿੱਧੇ ਅੱਖਰਾਂ 'ਚ ਕਹੋ ਵੀ ਜਲੀਲ ਕਰਦੇ ਆ।
ਕਿਵੇਂ?
ਤੁਸੀਂ ਇਸ ਟਾਈਮ ਸ਼ੇਰ ਗਰੁੱਪ ਦੀ sport ਕਰ ਰਹੇ ਹੋ, ਪਿਛਲੀ ਵਾਰ ਕਿਹਨਾਂ ਦੀ ਕੀਤੀ?
ਹਾਂਜੀ, ਅਸੀਂ ਸ਼ੇਰ ਗਰੁੱਪ ਦੀ ਕਰਦੇ ਜੀ।
ਪਿਛਲੀ ਵਾਰ ਵੀ ਲੋਕਾਂ 'ਚ ਗੱਲ ਹੁੰਦੀ ਕਿ ਗੁਰੂ ਘਰਾਂ 'ਚੋਂ ਪੈਸੇ ਖਾਧੇ ਜਾਂਦੇ ਤੇ ਤੁਹਾਨੂੰ ਲੱਗਦਾ ਖਾਧੇ ਜਾਂਦੇ ਜਾਂ ਇਹਦੀ ਕੋਈ ਫੇਵਰ ਲਈ ਜਾਂਦੀ ਬਾਅਦ 'ਚ?
ਹਾਂਜੀ, ਇਹ ਤਾਂ ਹੁਣ ਜਿਹੜੇ ਨੇ ਕਿ ਨਾਮ ਕਹਿੰਦੇ ਹੋਈ ਹੈ, ਉਹਨਾਂ ਤੋਂ ਸਵਾਲ ਕੀਤੇ ਜਾ ਸਕਦੇ ਨਾ ਕਿ ਮਿਸਮੈਨੇਜਮੈਂਟ ਕਿੱਥੇ ਹੋਈ ਆ।
ਜਿਹੜੇ ਟਰਸਟੀ ਪਿਛਲੇ ਸਾਲ ਬਣੇ, ਤੁਹਾਨੂੰ ਕੀ ਲੱਗਦਾ ਗਲਤ ਬਣੇ?
ਹਾਂਜੀ, ਇਹੀ ਕਹਿ ਦੇਣਾ ਕਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਐਂਡ ਹਾਂਜੀ, ਖੜੇ ਹੋ ਕੇ ਅਸੀਂ ਵੀ ਆਬਜੈਕਸ਼ਨ ਕੀਤਾ ਸੀ।
ਆਬਜੈਕਸ਼ਨ ਨਹੀਂ ਕੀਤਾ ਗਿਆ ਇੱਥੇ ਆਣ ਕੇ? ਅੱਜ ਜਦੋਂ ਤੁਹਾਨੂੰ ਕਿਤੇ ਇਸ ਗੱਲ 'ਚ ਤਕਲੀਫ ਹੁੰਦੀ ਜਦੋਂ ਤੁਹਾਡਾ ਨਾਂ ਲੈ ਕੇ ਗੱਲਾਂ ਗਲਤ ਕੀਤੀਆਂ ਜਾਂਦੀਆਂ,
ਜਦੋਂ ਵੋਟਾਂ ਬਣਦੀਆਂ ਸੀ ਜਾਂ ਕਰਦੀਆਂ ਸੀ ਜਾਂ ਪਤਾ ਸੀ ਕਿ ਗੁਰਦੁਆਰਾ ਕਰੋਹੀ ਪਿਆ, ਜੇ ਬੰਦਾ ਨਾ ਤੁਰਦਾ ਹਾਂ ਤੇ ਗੁਰਦੁਆਰਾ ਯਾਦ ਨਹੀਂ ਸੀ।
ਇਹ ਗੁਲਾਮ ਸੀ, ਕਬਜ਼ਾ ਸੀ,
ਹਾਂ, ਗੁਲਾਮ ਸੀ, ਹਾਂ, ਕਬਜ਼ਾ ਸੀ, ਇੱਕ ਫੈਮਿਲੀ ਦਾ ਕਬਜ਼ਾ ਸੀ।
ਡੇਰਾ ਸੀ, ਤੁਸੀਂ ਕਹਿਣਾ ਚਾਹੁੰਦੇ
ਮੈਂ ਕਿਹਾ ਡੇਰੇ ਤੋਂ ਵੀ ਉੱਪਰ ਸੀ। ਜਿਹੜੀਆਂ ਬੱਸਾਂ ਜਾਂਦੀਆਂ ਸੀ ਨਾ ਆਪਣੀਆਂ ਦੋਏ ਨੂੰ
ਘੱਲੂਘਾਰੇ ਤੇ।
ਘੱਲੂਘਾਰੇ ਦੇ, ਉਹ ਗੁਰਦੁਆਰੇ ਦੇ ਮੋਹਰ ਦੀ ਨਹੀਂ ਲੰਘ ਸਕਦੀਆਂ। ਆਹ ਫੋਟੋਆਂ ਪੁਰਾਣੀਆਂ, ਜਿਹੜੇ ਵੀ ਬੰਦੇ ਬੋਲਦੇ ਸੀ, ਪੁਲਿਸ ਉਹਦੀ ਮਦਦ ਕਰਦੀ ਸੀ ਪੂਰੀ ਤਰ੍ਹਾਂ, ਠੀਕ ਨਹੀਂ? ਉੱਥੇ ਪੱਗਾਂ ਲੈਂਦੀਆਂ ਸੀ, ਸਾਰਾ ਕੁਛ ਸੀ, ਆਹ ਪ੍ਰੂਫ ਆ।
ਅਸੀਂ ਉਸ ਗੁਰਦੁਆਰੇ ਨੂੰ ਇਹ ਮੋਹਰੇ ਲੱਗਾ, ਅਸੀਂ ਇਹਦੇ ਨਾਲ ਲੱਗੇ, ਉਸ ਗੁਰਦੁਆਰੇ ਨੂੰ ਆਜ਼ਾਦ ਕਰਾਇਆ ਤੇ ਇਹਨੂੰ ਹਰਾਇਆ। ਮੈਨੂੰ ਇਹ ਦੱਸੋ ਵੀ ਜਦ ਮੈਂ ਕਿਹਾ ਸੀ ਵੀ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਤਿੰਨੇ ਬੰਦੇ ਕਹਿ ਦਿਓ ਵੀ ਤੁਸੀਂ ਤਿੰਨੇ ਕਹਿ ਦਿਓ ਵੀ ਅਸੀਂ ਵੋਟਾਂ ਗਿਣੀਆਂ, ਹੱਥ ਖੜੇ ਕਰਾ।
ਤੁਹਾਨੂੰ ਲੱਗਦਾ ਵੋਟਾਂ ਗਿਣੀਆਂ ਨਹੀਂ ਗਈਆਂ, ਇਹ ਤੁਸੀਂ ਕਹਿਣਾ ਚਾਹੁੰਦੇ ਹੋ?
ਨਹੀਂ ਗਿਣੀਆਂ। ਹਾਂ, ਨਹੀਂ ਗਿਣੀਆਂ।
ਉਹ ਵੀਡੀਓ 'ਚ ਹੋਣਾ ਹਰੇਕ ਗੱਲ 'ਚ ਮੇਰੇ ਇੱਕ ਨੁਕਸ ਕੱਢਿਆ
ਹੈਗਾ ਹਰਮੀਤ।
ਨਹੀਂ,
ਨਹੀਂ ਨਹੀਂ, ਫਿਰ ਹੁਣ
ਜਾਂਦਾ।
ਸਰਬੀਰ ਜੀ,
ਲਾਉਣੀ ਕਹਿੰਦੇ ਆ, ਸਾਡੇ ਕੋਲ ਤਾਂ ਟੈਲੀਵਿਜ਼ਨ ਵੀ ਆ।
ਜੇ ਤੁਸੀਂ ਚੰਗੇ ਹੋ ਤਾਂ ਮੈਂ ਇੱਥੇ ਬੈਠਾ ਕਿਉਂ ਵਾਂ?
ਨਹੀਂ ਨਹੀਂ, ਸਾਡੇ ਕੋਲ
ਮੈਂ
ਲੜਾਈਆਂ ਤਾਂ ਤੁਹਾਡੀਆਂ,
ਟੈਲੀਵਿਜ਼ਨ ਵੀ ਆ।
ਉਹਨਾਂ ਨੂੰ ਬੁਲਾਓ ਜੀ,
ਇੱਕ ਮਿੰਟ, ਨਾ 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 ਨਾ,
ਕਲੇਸ਼ ਤੇ ਤੁਹਾਡਾ
ਉਹਨਾਂ ਨੂੰ ਬੁਲਾਓ।
ਨਹੀਂ, ਉਹਨਾਂ ਦੀ ਵੀ ਲਾ।
ਨਹੀਂ, ਉਹਨਾਂ ਦਾ ਵੀ ਤੁਹਾਡਾ ਕਲੇਸ਼।
ਇੱਕ ਮਿੰਟ, ਇੱਕ ਮਿੰਟ,
ਸੱਚੀ ਗੱਲ ਸ਼ਰਮ ਆਉਂਦੀ ਹੈ ਜਦੋਂ ਮੈਂ ਇਹ ਪ੍ਰੋਗਰਾਮ ਕਰਦਾ, ਸੱਚੀ ਗੱਲ।
ਨਹੀਂ ਨਹੀਂ, ਇੱਕ ਮਿੰਟ ਸੁਣ ਲਾ। ਮੈਂ ਕਿਹਾ ਹਰਮੀਤ ਸਿੰਘ ਜੀ, ਤੁਸੀਂ ਗੁਰਦੁਆਰੇ ਦੇ ਮਹਾਰਾਜ ਦੀ ਹਜ਼ੂਰੀ 'ਚ ਕਹੋਗੇ ਵੀ ਤੁਸੀਂ ਵੋਟਾਂ ਗਿਣੀਆਂ ਸੀ? ਕਹਿੰਦਾ ਮੈਂ ਕਹੂੰਗਾ। ਜਦੋਂ ਸਾਡੀ ਮੀਟਿੰਗ ਹੋਈ ਸਾਡੀ ਆਹ ਇਸ ਕੇਸ ਬਾਰੇ, ਤੇ ਮੈਂ ਕਿਹਾ ਵੀ ਤੈਂ ਕਿਹਾ ਸੀ? ਕਹਿੰਦਾ ਕਿਹਾ ਸੀ। ਠੀਕ ਆ। ਤੇ ਨਹੀਂ ਨਹੀਂ, ਸਾਡੇ ਕੋਲ ਰਿਕਾਰਡ ਆ ਇਹ ਉਹਨਾਂ ਦੀ ਇਹ ਬਾਨੀ ਬੋਲਣ ਦਾ।
ਤੇ ਹੋਣਾ ਵੀ ਤਾਂ ਉਹੀ ਹੈ ਪ੍ਰੂਫ ਜੋ ਤੁਹਾਡੇ ਕੋਲ, ਜੋ ਪ੍ਰੂਫ ਦਾ।
ਉਹਦਾ ਮਤਲਬ ਮਹਾਰਾਜ ਤਾਂ ਇੰਡੀਆ, ਇੱਥੇ ਤਾਂ ਮਹਾਰਾਜ ਹੈ ਨਹੀਂ ਗੇ। ਅਸੀਂ ਲੜ ਰਹੇ ਗੁਰਦੁਆਰਾ ਆਜ਼ਾਦ ਕਰਾਉਣ ਲਈ, ਕੋਈ ਪਟੀਸ਼ਨ ਨਹੀਂ।
ਸਵਾਲ ਬੜਾ ਵੱਡਾ ਤੁਸੀਂ ਬਾਰ-ਬਾਰ ਚੱਕ ਰਹੇ, ਟਰਸਟੀ ਪਰਿਵਾਰ ਦੇ ਮੈਂਬਰ ਬਣ ਗਏ ਨੇ।
ਸੋ 70-80 ਤੋਂ ਵੱਧ ਬੱਚੇ ਵਲੰਟੀਅਰ ਸੇਵਾ ਕਰਦੇ ਆ ਪਿਛਲੇ ਤਕਰੀਬਨ 17 ਸਾਲਾਂ ਤੋਂ। ਜਿਹੜੇ ਬੱਚੇ 700 800 ਬੱਚੇ ਇਹ ਬੱਚੇ ਪੜ੍ਹਾਉਂਦੇ ਆ, ਇਹ ਕੋਈ ਖਰਚਾ ਨਹੀਂ ਲੈਂਦੇ, ਇਹ ਕੋਈ ਪੈਨੀ ਨਹੀਂ ਲੈਂਦੇ ਖਰਚਾ।
ਇਹ ਪ੍ਰਬੰਧਕ ਲਈ ਬੜਾ ਵੱਡਾ ਸਵਾਲ ਹੈ, ਇਹ ਗੱਲ ਬਹੁਤ ਵੱਡੀ ਹੈ ਬਈ ਐਡਾ ਵੱਡਾ ਬੱਚੇ ਨੌਜਵਾਨ ਪ੍ਰੋਜੈਕਟ ਚਲਾ ਰਹੇ।
ਅਸੀਂ CCTV ਕੈਮਰੇ, ਸੁਣੋ ਮੇਰੀ ਗੱਲ, CCTV ਕੈਮਰੇ।
ਤੁਹਾਨੂੰ ਕਿੱਦਾਂ ਪਤਾ ਸੇਵਾਦਾਰ ਫ੍ਰੀ ਕਰਨ ਨੂੰ ਤਿਆਰ ਨੇ? ਪ੍ਰੂਫ ਹੈ ਤੁਹਾਡੇ ਕੋਲ?
ਹਾਂਜੀ,
ਪ੍ਰੂਫ ਹੈ ਵੀ ਸੇਵਾਦਾਰ ਫ੍ਰੀ ਕਰਨ ਨੂੰ ਤਿਆਰ ਆ?
ਸੇਵਾਦਾਰ ਆਪਣੇ ਸਰਬਜੀਤ ਸਿੰਘ ਤੁਹਾਨੂੰ ਦੋ ਤਿੰਨ ਵਾਰੀ ਆਪਣੀ ਇੰਟਰਵਿਊ 'ਚ ਕਹਿ ਗਿਆ ਵੀ ਅਸੀਂ ਸਾਰਾ ਪ੍ਰੋਜੈਕਟ ਜਿਹੜਾ ਆਪਣਾ ਗੁਰੂ ਨਾਨਕ ਰੋਡ ਦਾ, ਸੇਵਾਦਾਰ ਕਹਿੰਦੇ ਅਸੀਂ ਸਾਰੀ ਪਾਲਿਸ਼ ਫ੍ਰੀ ਕਰ ਦਾਂਗੇ, ਸਾਰੀ ਗਰਾਊਟਿੰਗ।
ਨਹੀਂ, ਇੰਟਰਵਿਊ ਦਾ ਕੋਈ ਵੀ ਕਹਿ ਸਕਦਾ।
ਹਾਂਜੀ ਬਈ
ਮੇਰਾ ਗੱਲ ਦਾ ਸਿੱਧਾ ਸਵਾਲ ਹੈ, ਜੇ ਤੁਹਾਡੀ ਕਮੇਟੀ ਤੁਹਾਡਾ ਪ੍ਰਬੰਧ ਆਉਂਦਾ ਤੇ ਉਹ ਜਿਹੜੀਆਂ ਟੋਇਲਟਾਂ ਦਾ ਕੰਮ ਫ੍ਰੀ ਹੋਵੇਗਾ?
ਦੇਖੋ, ਸੰਗਤ ਮੂਹਰੇ ਆਪਸ਼ਨ ਰੱਖਾਂਗੇ, ਸੰਗਤਾਂ ਦੇ ਮੂਹਰੇ ਆਪਸ਼ਨ, ਸੁਣੋ ਮੇਰੀ ਗੱਲ, ਸੰਗਤਾਂ ਦੇ ਮੂਹਰੇ ਆਪਸ਼ਨ ਰੱਖਾਂਗੇ।
ਮਲਿਕ ਸਾਹਿਬ, ਤੁਸੀਂ ਹੁਣ ਕਲੇਮ ਕਰ ਰਹੇ ਹੋ।
ਜੇ ਸੰਗਤਾਂ ਸੇਵਾਦਾਰ ਉਹ ਕਹਿਣਗੇ ਅਸੀਂ ਲੇਬਰ ਫ੍ਰੀ ਕਿਉਂ ਲਾਉਂਦੇ ਹਾਂ, ਸਾਨੂੰ ਮਟੀਰੀਅਲ ਲਿਆ ਦਿਓ, ਬਿਲਕੁਲ 100% ਇਸੇ ਤਰ੍ਹਾਂ ਹੋਏਗਾ।
ਤੈਨੂੰ ਮੈਂ ਗੱਲਾਂ ਕਿੱਦਾਂ ਦੀਆਂ ਦੱਸਾਂ। ਅਸੀਂ ਜਦੋਂ 2008 ਚ ਆਏ, ਢਾਡੀ ਲਾਏ, ਇੱਕ ਬੰਦਾ ਆਇਆ, ਕਹਿੰਦਾ ਆਹ ਕੀ ਲਾਤਾ? ਕਹਿੰਦਾ ਹਿੰਮਤ ਸਾਹਿਬ ਦਾ ਕਦੀ ਢਾਡੀ ਲੱਗਣ ਨਹੀਂ ਦਿੰਦਾ। ਮੈਂ ਤੁਸੀਂ ਗੱਲਾਂ ਕਿੱਦਾਂ ਦੀਆਂ ਕਰਦੇ ਹੋ? ਗੁਰਦੁਆਰੇ ਨੂੰ ਤੁਸੀਂ ਯਾਦ ਕਰਾਉਣ ਦੀ ਗੱਲ ਕਰ ਰਹੇ ਹੋ, ਇੱਥੇ ਤਾਂ ਕੋਈ ਇੱਕ ਗੱਲ ਨਹੀਂ ਸੀ ਸਿੱਖਾਂ ਦੀ ਕਰ ਸਕਦੇ। ਇੱਥੇ ਕੋਈ ਹਜ਼ੂਰ ਸਾਹਿਬ ਤੋਂ ਬੰਦਾ ਆਇਆ ਕਥਾਵਾਚਕ, ਸੁਣ ਲਾ, ਉਹਨੇ ਕਿਹੜੇ ਸ਼ਹੀਦ ਦਾ ਪ੍ਰੋਗਰਾਮ ਸੀ, ਉਹਨੇ ਗੱਲ ਕਰਤੀ, ਉਹਨੂੰ ਕਹਿ ਦਿੱਤਾ ਵੀ ਅੱਜ ਤੋਂ ਬਿਸਤਰਾ ਗੋਲ ਕਰ ਲਾ ਗੁਰਦੁਆਰੇ।
ਮੈਂ ਸ਼ਰਮਸ਼ਾਰ ਹੋਇਆ ਵੀ ਸਾਡੇ ਬੰਦੇ ਸੀਨੀਅਰ ਨੇ, ਲੀਡਰਸ਼ਿਪ ਜਿਹੜੇ ਬੰਦੇ ਅਗਵਾਈ ਕਰਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾ ਵੀ ਜਥੇਦਾਰ ਕੌਂਕੇ ਤੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਕੌਣ ਨੇ।
ਕੌਣ ਸੀ? ਫਰਕ ਕੀ ਆ ਹੁਣ?
ਹਰ ਸ਼ਹੀਦਾਂ ਦਾ ਜਿਹੜੇ ਦਿਹਾੜੇ ਵੱਡੇ ਮਨਾਏ ਜਾਂਦੇ ਨੇ, ਹਰ ਸ਼ਹੀਦ ਦੀ ਤਸਵੀਰ ਲੱਗਣੀ ਚਾਹੀਦੀ ਹੈ ਗੁਰੂ ਘਰਾਂ 'ਚ। ਮੈਨੂੰ ਨਹੀਂ ਪਤਾ ਕਿੰਨੀਆਂ ਲੱਗੀਆਂ ਇਸ ਗੁਰੂ ਘਰ।
ਮੈਂ ਤੇ ਮੱਲ੍ਹੀ ਸਾਹਿਬ, ਉਹਨਾਂ ਨੇ ਪੁੱਛਿਆ ਕਿ ਤਸਵੀਰਾਂ ਕਿਉਂ ਪਾਈਆਂ ਲੱਗੀਆਂ। ਮੈਂ ਕਿਹਾ ਸੰਤ ਜਰਨੈਲ ਸਿੰਘ ਦੀ ਤਸਵੀਰ ਨੌਜਵਾਨ ਲਾਉਂਦੇ ਸੀ ਤੇ ਇਹ ਲਾ ਲੈਂਦੇ ਕਿਉਂਕਿ ਬਾਹਰ ਆਏ।
ਹਾਂ,
ਮੈਂ ਕਿਹਾ ਵੀ ਜਿਹੜੇ ਬੰਦਿਆਂ ਨੂੰ ਸੰਤ ਜਰਨੈਲ ਸਿੰਘ ਦੀ ਤਸਵੀਰ ਦਾ ਦੁੱਖ ਆ, ਉਹ ਤਾਂ ਅੰਦਰ ਵੀ ਲੱਗੀਆਂ, ਅੰਦਰ ਵੀ ਲੱਗੀਆਂ, ਪਰ ਮੈਂ ਕਿਹਾ ਹੁਣ ਅਸੀਂ ਲਾਉਣੀ ਨਹੀਂ, ਜੇ ਕੋਈ ਤੇਰਾ ਪੁੱਤ ਤਾਂ ਲਾ ਕੇ ਦਿਖਾ।
ਅੱਜ ਕਰਕੇ ਹੁਣੀ ਮੁੜ ਕੇ ਪਾਇਆ ਵੀ ਸੰਤ ਜਰਨੈਲ ਸਿੰਘ ਤਸਵੀਰ ਲੈਣੀ ਚਾਹੀਦੀ ਹੈ।
ਲੈਣੀ ਚਾਹੀਦੀ ਆ।
ਉਹਨੇ ਪਾਇਆ ਸੀ ਵੀ ਲੈਣੀ ਚਾਹੀਦੀ ਹੈ, ਦੱਸੋ ਸਾਨੂੰ ਕਿਉਂ ਲਾਈ ਹੈ?